ਕਹਿੰਦੇ ਸੱਚੇ ਪਾਤਸ਼ਾਹ ਹਜ਼ੂਰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਸਿੱਖ ਨੇ ਸਵਾਲ ਕੀਤਾ। ਸੰਗਤ ਇਦਾਂ ਹੀ ਜੁੜੀ ਹੋਈ ਸੀ। ਇਸ ਸਿੱਖ ਦਾ ਨਾਂ ਇਤਿਹਾਸ ਨੇ ਲਿਖਿਆ ਭਾਈ ਨੰਦ ਸਿੰਘ। ਕੁਝ ਇਤਿਹਾਸਕਾਰਾਂ ਨੇ ਸਾਖੀ ਭਾਈ ਜੋਗਾ ਸਿੰਘ ਦੇ ਨਾਂ ਤੇ ਵੀ ਲਿਖਿਆ, ਇਹਦੇ ਨਾਲ ਕੋਈ ਬਹੁਤਾ ਮਹੱਤਵ ਨਹੀਂ, ਸਿੱਖਿਆ ਨੂੰ ਪੱਲੇ 'ਚ ਬੰਨੀਏ। ਦਸ਼ਮੇਸ਼ ਪਾਤਸ਼ਾਹ ਹਜ਼ੂਰ ਦੇ ਕੋਲ ਸਿੱਖ ਨੇ ਸਵਾਲ ਕੀਤਾ। ਸਿੱਖ ਗੁਰੂ ਨਾਲ ਗੱਲਾਂ ਕਰਦੇ ਸੀ, ਸ਼ੰਕੇ ਨਿਵਰਤ ਕਰਕੇ ਜਾਂਦੇ ਸੀ। ਮਾਫ ਕਰਿਓ, ਅੱਜ ਤੇ ਸਾਨੂੰ ਐਂ ਡਰ ਲੱਗਣ ਲੱਗ ਪਿਆ ਵੀ ਗੁਰੂ ਦੇ ਸਾਹਮਣੇ ਸਵਾਲ ਨਹੀਂ ਕਰਨਾ। ਕਿਉਂ ਨਹੀਂ ਕਰਨਾ ਪਈ? ਆਪਣੇ ਸ਼ੰਕੇ ਮਿਟਾਉਣ ਲਈ ਆਓ ਗੁਰੂ ਦੀ ਗੋਦ 'ਚ ਬੈਠ ਕੇ ਗੁਰੂ ਨਾਲ ਗੱਲਾਂ ਕਰੀਏ। ਗੁਰੂ ਦੀ ਬਾਣੀ ਸਾਨੂੰ ਜਵਾਬ ਦੇਗੀ ਸਾਡੇ ਸਵਾਲਾਂ ਦੇ। ਘਰੋਂ ਸੋਚ ਕੇ ਆਈਏ ਵੀ ਮੈਂ ਅੱਜ ਸਤਿਗੁਰੂ ਜੀ ਇਸ ਸਵਾਲ ਦਾ ਜਵਾਬ ਚਾਹੁੰਦਾ, ਤੇ ਯਕੀਨ ਕਰਿਓ ਭਾਵੇਂ ਗੁਰਬਾਣੀ ਦਾ ਕੀਰਤਨ ਹੋ ਰਿਹਾ ਹੋਵੇ, ਭਾਵੇਂ ਕਥਾ ਹੋ ਰਹੀ ਹੋਵੇ, ਭਾਵੇਂ ਹੁਕਮਨਾਮਾ ਆ ਰਿਹਾ ਹੋਵੇ, ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਗੁਰੂ ਦੇਵੇਗਾ। ਹਾਲਾਂਕਿ ਬੋਲਣ ਵਾਲੇ ਨੂੰ ਨਹੀਂ ਪਤਾ, ਜੋ ਤੁਸੀਂ ਫੁਰਨਾ ਲੈ ਕੇ ਆਓਗੇ ਗੁਰੂ ਜਵਾਬ ਦਿੰਦਾ। ਸਿੱਖ ਆਉਂਦੇ ਸੀ ਜੀ, ਮਹਾਰਾਜ ਖੁਸ਼ ਹੁੰਦੇ ਸੀ। ਸਿੱਖ ਨੇ ਸਵਾਲ ਕੀਤਾ, ਸੱਚੇ ਪਾਤਸ਼ਾਹ ਸਿੱਖ ਨੇ ਕਿਸ ਤਰ੍ਹਾਂ ਜਿਉਣਾ ਹੈ? ਆ ਬੜਾ ਕੀਮਤੀ ਸਵਾਲ ਹੈ, ਕਿਉਂਕਿ ਦੁਨੀਆ ਵਿੱਚ ਇਹ ਸਿਖਾਇਆ ਜਾਂਦਾ ਸੀ ਵੀ ਜੇ ਰੱਬ ਨੂੰ ਪਾਉਣਾ ਤੇ ਗ੍ਰਸਤ, ਪਰਿਵਾਰ, ਘਰ, ਇਸਤਰੀ, ਬੱਚੇ ਇਹ ਰੁਕਾਵਟ ਹੈ। ਤੇ ਲੋਕ ਪਰਿਵਾਰ, ਰਾਜਿਆਂ ਨੇ ਘਰ ਬਾਰ ਛੱਡ ਦਿੱਤੇ ਜੀ, ਜੰਗਲਾਂ 'ਚ ਚਲੇ ਗਏ। ਉਹਨਾਂ ਨੂੰ ਐਂ ਲੱਗਦਾ ਸੀ ਜੰਗਲਾਂ 'ਚ ਜਾਣ ਤੋਂ ਬਿਨਾਂ ਰੱਬ ਪਾਇਆ ਹੀ ਨਹੀਂ ਜਾਂਦਾ। ਮਨੁੱਖੀ ਜ਼ਿੰਦਗੀ ਨੂੰ ਚਾਰ ਹਿੱਸਿਆਂ 'ਚ ਵੰਡਿਆ। ਜਦੋਂ ਤੁਸੀਂ ਪੜ੍ਹੋਗੇ ਉਹ ਸਾਰੀ ਵਿਚਾਰ ਨੂੰ, 100 ਵਰਾ ਜ਼ਿੰਦਗੀ ਮਿੱਥ ਕੇ ਤੇ ਇਹ ਵੰਡੀ ਪਾਈ ਗਈ। ਜਿਵੇਂ ਸਮਾਜ ਵੰਡਿਆ ਨਾ, ਮਨੁੱਖ ਦੀ ਜ਼ਿੰਦਗੀ ਨੂੰ ਵੀ ਵੰਡਿਆ ਕਿ ਪਹਿਲੇ 25 ਸਾਲ ਬ੍ਰਹਮਚਰਜ ਆਸ਼ਰਮ, ਦੂਜੇ 25 ਸਾਲ ਗ੍ਰਸਤ ਆਸ਼ਰਮ, ਤੀਸਰੇ 25 ਸਾਲ ਬਾਣਪ੍ਰਸਥ ਆਸ਼ਰਮ ਤੇ ਚੌਥੇ 25 ਸਾਲ ਸੰਨਿਆਸ ਆਸ਼ਰਮ। ਪਹਿਲਾਂ ਬ੍ਰਹਮਚਾਰੀ ਰਹਿਣਾ, ਫਿਰ ਗ੍ਰਸਤੀ ਹੋਣਾ, ਫਿਰ ਘਰ 'ਚ ਰਹਿੰਦਿਆਂ ਨਿਰਲੇਪ ਰਹਿਣਾ ਤੇ ਫਿਰ ਘਰ ਛੱਡ ਕੇ ਜੰਗਲਾਂ 'ਚ ਚਲੇ ਜਾਣਾ। ਗੁਰੂ ਸਾਹਿਬ ਨੇ ਕਿਹਾ ਨਹੀਂ, ਇਹ ਗੁਰਮਤਿ ਦਾ ਮਾਰਗ ਨਹੀਂ ਹੈ। ਗੁਰਮੁਖ ਮਾਇਆ ਵਿੱਚ ਉਦਾਸੀ, ਜੋ ਕਮਲ ਰਹਿ ਵਿੱਚ ਪਾਣੀ ਹੈ। ਸਿੱਖ ਨੇ ਤੇ ਗੁਰਪ੍ਰਸਾਦ ਜਿਨ੍ਹਾਂ ਲਿਵ ਲਾਗੀ, ਇਹ ਸਿੱਖੀ ਦੀ ਵਿਲੱਖਣਤਾ ਹੈ ਭਾਈ।
ਇੱਥੇ ਕੋਈ ਵੇਸ ਨਹੀਂ ਬਦਲਣਾ ਪੈਣਾ, ਭੇਸ ਨਹੀਂ ਬਦਲਣਾ ਪੈਣਾ, ਘਰ ਨਹੀਂ ਤਿਆਗਣਾ ਪੈਣਾ। ਇਹ ਅਸੀਂ ਕਹੀਏ ਜੀ ਅਸੀਂ ਤੇ ਹੁਣ ਮਾਇਆ ਨੂੰ ਹੱਥ ਨਹੀਂ ਲਾਉਂਦੇ ਜੀ, ਅਸੀਂ ਤੇ ਪਰਿਵਾਰ ਚੋਂ ਦੂਰ ਚਲੇ ਗਏ, ਅਸੀਂ ਤੇ ਬਿਸਤਰੇ ਤੇ ਨਹੀਂ ਸੌਂਦੇ, ਅਸੀਂ ਤੇ ਨੰਗੇ ਰਹਿੰਦੇ ਹਾਂ, ਭੁੱਖੇ ਰਹਿੰਦੇ ਹਾਂ। ਨਾ ਭਾਈ, ਇਹ ਸਿੱਖੀ ਨਹੀਂ ਹੈ। ਅੰਨ ਨਾ ਖਾਇਆ ਸਾਦ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਭਾਇਆ, ਵਸਤਰ ਨਾ ਪਹਿਰੇ ਐਨਸ ਕਹਿ ਰਹੇ ਵੀ ਇਹ ਨੰਗਾ ਰਹਿੰਦਾ ਜੀ, ਇਹ ਕਸ਼ਟ ਬੜੇ ਝੱਲਦਾ ਜੀ। ਤੁਸੀਂ ਵੇਖੋਗੇ ਕਰਮਕਾਂਡੀ ਲੋਕ ਅੱਜ ਵੀ ਸਰੀਰ ਨੂੰ ਬਹੁਤਾ ਦੁੱਖ ਇਸ ਲਈ ਦਿੰਦੇ ਆ ਕਿ ਰੱਬ ਖੁਸ਼ ਹੋਏਗਾ। ਨਹੀਂ ਭਾਈ, ਮਹਾਰਾਜ ਕਹਿੰਦੇ ਵੀ ਇਹ ਕੀ ਹੈ? ਕਰਮ ਧਰਮ ਪਾਖੰਡ ਜੋ ਦਿਸੈ ਤਿਸ ਜਮ ਜਾਗਾਤੀ ਲੂਟੈ। ਨਿਰਮਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਵਸਤਰ ਨਾ ਪਹਿਰੇ ਐਨਸ ਕਹਿਰੇ ਮੋਨ ਵਿਗੁੱਤਾ, ਮੋਨੀ ਹੋ ਗਿਆ, ਨੰਗਾ ਹੋ ਗਿਆ, ਭੁੱਖਾ ਹੋ ਗਿਆ, ਘਰ ਛੱਡ ਦਿੱਤੇ, ਕਿਉ ਜਾਗੈ ਗੁਰ ਬਿਨ ਸੁੱਤਾ। ਸਿੱਖ ਨੂੰ ਇਹ ਨਹੀਂ ਸਿਖਾਇਆ ਭਾਈ ਕਿ ਵਰਤ ਰੱਖਾਂਗੇ, ਭੁੱਖੇ ਰਵਾਂਗੇ, ਫਿਰ ਰੱਬ ਸਾਡੇ ਪਤੀ ਦੀ ਉਮਰ ਵਧਾ ਦੇਗਾ। ਇੱਦਾਂ ਵੀ ਸੋਚੀ ਜਾਂਦੇ ਨੇ ਜੀ। ਫਿਰ ਪਤਾ ਨਹੀਂ ਘਰ 'ਚ ਖੁਸ਼ੀਆਂ ਆ ਜਾਣਗੀਆਂ, ਮੰਗਲਵਾਰ ਭੁੱਖੇ ਰਵਾਂਗੇ, ਸ਼ਨੀਵਾਰ ਭੁੱਖੇ ਰਵਾਂਗੇ। ਨਾ ਭਾਈ, ਸਾਨੂੰ ਕੀ ਕਿਹਾ? ਰੋਜ਼ ਹੀ ਸੰਜਮ 'ਚ ਖਾਣਾ, ਅਲਪ ਆਹਾਰ ਸੁਲਪ ਸੀ ਨਿੰਦਰਾ। ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਥੋੜਾ ਸਮਾਂ ਥੋੜਾ ਹੀ ਖਾਵੈ। ਸੋ ਇਹ ਭਰਮ ਵਾਸਤੇ ਕੋਈ ਜਗ੍ਹਾ ਨਹੀਂ। ਹਾਂ, ਇੱਕ ਵਾਰੀ ਜ਼ਿਕਰ ਆਉਂਦਾ, ਮੈਂ ਛੋਟੀ ਜਿਹੀ ਗੱਲ ਸੁਣਾ ਲਾਂ। ਅਨੰਦਪੁਰ ਸਾਹਿਬ ਨਾ ਇੱਕ ਮਾਂ ਪਿਓ ਰੋਂਦੇ ਹੋਏ ਬਜ਼ੁਰਗ ਆ ਗਏ। ਗੁਰੂ ਸਾਹਿਬ ਜੀ ਨੇ ਪੁੱਛਿਆ ਵੀ ਕਿਉਂ ਰੋ ਰਹੇ ਹੋ? ਇਹਨਾਂ ਗੱਲਾਂ ਨਾਲ ਸਾਡਾ ਸਿਧਾਂਤ ਜੁੜਿਆ ਹੋਇਆ, ਮੈਂ ਤਾਂ ਤੁਹਾਡੇ ਚਰਨਾਂ 'ਚ ਕਹਿ ਰਿਹਾ। ਗੁਰੂ ਸਾਹਿਬ ਜੀ ਉਸ ਦੰਪਤੀ ਨੂੰ ਪੁੱਛਦੇ ਆ ਕਿਉਂ ਰੋ ਰਹੇ ਹੋ? ਕਹਿੰਦੇ ਮਹਾਰਾਜ ਜੀ ਇੱਕ ਬੱਚਾ ਸਾਡਾ, ਉਹ ਸਾਡੀ ਜ਼ਿੰਦਗੀ ਦਾ ਸਹਾਰਾ ਬਣਨਾ ਸੀ। ਵੇਖੋ ਸਾਡੇ ਮਾਂ ਪਿਓ ਨੇ ਸਾਨੂੰ ਪਾਲਿਆ, ਇਹ ਸਮਾਜ ਦਾ ਇੱਕ ਫਰਜ਼ ਨੇ ਨਾ ਜੀ, ਔਲਾਦ ਪ੍ਰਤੀ, ਮਾਪਿਆਂ ਪ੍ਰਤੀ ਅਸੀਂ ਫਰਜ਼ ਨਿਭਾਉਣੇ ਆ, ਫਰਜ਼ਾਂ ਤੋਂ ਭਗੌੜੇ ਨਹੀਂ ਹੋਣਾ ਵੀ ਅਸੀਂ ਕਹੀਏ ਨਹੀਂ ਅਸੀਂ ਤਾਂ ਰੱਬ ਪਾਉਣਾ ਜੀ, ਮਾਂ ਪਿਓ ਭੁੱਖੇ ਮਰ ਜਾਣ ਭਾਵੇਂ। ਉਹ ਮਾਪੇ ਰੋ ਰਹੇ ਆ, ਕਹਿੰਦੇ ਜੀ ਬੱਚਾ ਕਹਿੰਦਾ, ਸਾਡਾ ਪੁੱਤਰ ਕਹਿੰਦਾ, ਇਹਦਾ ਨਾਂ ਇਤਿਹਾਸ ਨੇ ਲਿਖਿਆ ਆਨੰਦ ਸਿੰਘ, ਤੇ ਇਹਨੇ ਫੈਸਲਾ ਲਿਆ ਆਨੰਦ ਸਿੰਘ ਨੇ ਕਿ ਮੈਂ ਘਰ ਛੱਡ ਕੇ ਜੰਗਲਾਂ 'ਚ ਚਲੇ ਜਾਣਾ। ਗੁਰੂ ਸਾਹਿਬ ਕਹਿਣ ਲੱਗੇ ਵੀ ਆਹ ਕਿਹੜੀ ਸਿੱਖਿਆ ਹੋਈ? ਗੁਰਮਤਿ ਇਸ ਗੱਲ ਤੇ ਅਲਾਓ ਹੀ ਨਹੀਂ ਕਰਦੀ ਜੀ। ਇੱਥੇ ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਇਹ ਨਹੀਂ ਕਿਹਾ ਵੀ ਘਰ ਤਿਆਗ ਦਿਓ, ਪਰਿਵਾਰ ਤਿਆਗ ਦਿਓ, ਬੁਰਿਆਈਆਂ ਤਿਆਗ ਦਿਓ। ਮਹਾਰਾਜ ਕਹਿੰਦੇ ਬੁਲਾਓ ਉਹਨੂੰ। ਜਦੋਂ ਬੁਲਾਇਆ ਨਾ ਤੇ ਸੱਚੇ ਪਾਤਸ਼ਾਹ ਪੁੱਛਣ ਲੱਗੇ ਵੀ ਆਨੰਦ ਸਿੰਘ ਤੂੰ ਕਿੱਥੋਂ ਫੈਸਲਾ ਲਿਆ ਵੀ ਘਰ ਛੱਡ ਕੇ ਚਲੇ ਜਾਣਾ?
ਹੁਣ ਫੌਜ ਤਿਆਰ ਕਰ ਰਹੇ ਆ ਮਹਾਰਾਜ, ਤੇ ਇਹ ਨਹੀਂ ਕਿਹਾ ਵੀ ਹੁਣ ਤੁਸੀਂ ਘਰ ਛੱਡ ਦੇਣਾ, ਬੱਚੇ ਛੱਡ ਦੇਣੇ ਆ ਤੇ ਤੁਸੀਂ ਜਿਹੜਾ ਜਾਂ ਮਰਨ ਨੂੰ ਤੁਰ ਪੈਣਾ ਤੇ ਜਾਂ ਰੱਬ ਨੂੰ ਪਾਣ ਤੁਰ ਪੈਣਾ। ਨਹੀਂ ਭਾਈ, ਸਾਰੇ ਫਰਜ਼ ਨਿਭਾਉਣੇ ਆ, ਜ਼ੁਲਮ ਦੇ ਵਿਰੁੱਧ ਜੂਝਣਾ। ਅਸਰ ਸੰਘਾਰਬੇ ਕੋ, ਸੰਕਟ ਨਿਵਾਰਬੇ ਕੋ, ਦੁਰਜਨ ਕੋ ਮਾਰਬੇ ਕੋ ਖਾਲਸਾ ਬਣਾਇਓ ਹੈ। ਨਾ ਕਿਸੇ ਫਿਰਕੇ ਦੇ ਵਿਰੁੱਧ, ਨਾ ਕਿਸੇ ਮਜ਼ਹਬ ਦੇ ਵਿਰੁੱਧ, ਨਾ ਕਿਸੇ ਧਰਮ ਦੇ ਵਿਰੁੱਧ, ਜ਼ੁਲਮ ਦੇ ਵਿਰੁੱਧ ਜੂਝਣਾ ਖਾਲਸੇ ਦਾ ਧਰਮ ਹੈ। ਕਿਸੇ ਤੇ ਅਤਿਆਚਾਰ ਹੋਵੇ, ਕਿਸੇ ਦੇ ਉੱਤੇ ਪਾਪ ਹੋ ਰਿਹਾ ਹੋਵੇ, ਉਹਦਾ ਵਿਰੋਧ ਕਰਨਾ ਖਾਲਸੇ ਦਾ ਧਰਮ ਹੈ। ਕਿੰਨੇ ਪਿਆਰੇ ਸਨ ਜੀ ਪੀਰ ਬੁੱਧੂ ਸ਼ਾਹ ਜੀ ਵਰਗੇ, ਨਿਹੰਗ ਖਾਂ ਵਰਗੇ, ਨਬੀ ਖਾਂ ਗਨੀ ਖਾਂ ਵਰਗੇ ਮੁਸਲਮਾਨ ਸਨ, ਆਪਣੇ ਪੁੱਤਰ ਤੱਕ ਸ਼ਹੀਦ ਕਰਵਾ ਰਹੇ ਪੀਰ ਬੁੱਧੂ ਸ਼ਾਹ ਜੀ। ਪੰਡਿਤ ਸ਼ਿਵਦੱਤ ਜੀ ਵਰਗੇ ਗੁਰੂ ਦੇ ਚਰਨਾਂ ਦੇ ਭਵਰੇ। ਕਿਸੇ ਫਿਰਕੇ ਨਾਲ ਕੋਈ ਵਿਰੋਧ ਨਹੀਂ ਹੈ। ਜਿਹੜਾ ਵੀ ਜ਼ੁਲਮ ਕਰਦਾ ਉਹ ਭਾਵੇਂ ਪਹਾੜੀ ਰਾਜੇ ਸਨ, ਭਾਵੇਂ ਔਰੰਗਜ਼ੇਬ ਸੀ, ਵਜੀਦਾ ਸੀ। ਸੋ ਇਹ ਗੁਰਮਤ ਨਹੀਂ ਸਿਖਾਈ ਮਹਾਰਾਜ ਨੇ ਵੀ ਤੁਸੀਂ ਹੁਣ ਸਿੰਘ ਸੱਜ ਗਏ ਹੋ ਤੇ ਤੁਸੀਂ ਬਸ ਛੱਡ ਦੇਣਾ ਸੰਸਾਰ ਸਮਾਜ ਤੇ ਤੁਸੀਂ ਮਰਨ ਨੂੰ ਤੁਰ ਪੈਣਾ। ਨਹੀਂ ਭਾਈ, ਨੰਦ ਸਿੰਘ ਨੂੰ ਕਿਹਾ ਵੀ ਤੂੰ ਇਹ ਸਿੱਖਿਆ ਕਿੱਥੋਂ ਲਈ? ਤੇ ਨੰਦ ਸਿੰਘ ਕਹਿੰਦਾ ਵੀ ਸੱਚੇ ਪਾਤਸ਼ਾਹ, ਮੈਂ ਬਾਣੀ ਪੜ੍ਹੀ ਤੇ ਬਾਣੀ ਚੋਂ ਸਿੱਖਿਆ ਮਿਲੀ। ਕਮਾਲ ਹੋ ਗਈ, ਬਾਣੀ ਨੇ ਕਿੱਥੇ ਸਿੱਖਿਆ ਦਿੱਤੀ ਹੈ ਵੀ ਘਰ ਬਾਰ ਛੱਡ ਦੋ? ਕਹਿੰਦੇ ਜੀ ਮੈਂ ਪੜ੍ਹਿਆ ਸ਼ਬਦ। ਕਈ ਵਾਰੀ ਨਾ ਜੀ ਅਸੀਂ ਬਾਣੀ ਨੂੰ ਆਪਣੀ ਛੋਟੀ ਅਕਲ ਦੇ ਦਾਇਰੇ 'ਚ ਵੇਖਣ ਲੱਗ ਪੈਂਦੇ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਐ। ਮਹਾਰਾਜ ਜੀ ਮੈਂ ਜਦੋਂ ਇਹ ਪੜ੍ਹਿਆ ਤੇ ਮੈਂ ਫੈਸਲਾ ਕੀਤਾ ਵੀ ਮੈਂ ਕੀ ਲੈਣਾ ਪਰਿਵਾਰ ਤੋਂ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉਂ ਚਿੱਤ ਲਾਈਐ। ਇਸ ਲਈ ਮੈਂ ਘਰ ਛੱਡ ਕੇ ਚੱਲਿਆ, ਮੈਂ ਕੀ ਲੈਣਾ ਮਾਂ ਪਿਓ ਤੋਂ। ਮਹਾਰਾਜ ਕਹਿੰਦੇ ਅੱਗੇ ਪੜ੍ਹ, ਫਿਰ ਤੈਨੂੰ ਪਤਾ ਲੱਗੇਗਾ ਕਿ ਘਰ ਨਹੀਂ ਛੱਡਣਾ, ਕੁਝ ਹੋਰ ਛੱਡਣਾ। ਤੇ ਅੱਗੇ ਕੀ ਲਿਖਿਆ ਜੀ? ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਹੁਣ ਆਹ ਗੁਰਮਤ ਹੈ ਕਿ ਸਿੱਖ ਨੇ ਬੁਰਿਆਈਆਂ ਛੱਡਣੀਆਂ ਨੇ। ਇਹ ਨਹੀਂ ਕਿ ਘਰ ਛੱਡ ਦਿੱਤਾ, ਹੁਣ ਬਿਸਤਰੇ ਤੇ ਨਹੀਂ ਸੌਂਦਾ, ਹੁਣ ਰੋਟੀ ਨਹੀਂ ਖਾਂਦਾ, ਹੁਣ ਕੱਪੜੇ ਨਹੀਂ ਪਾਉਂਦਾ, ਹੁਣ ਜੁੱਤੀ ਨਹੀਂ ਪਾਉਂਦਾ। ਇਹ ਗੁਰਮਤ ਨਹੀਂ ਹੈ। ਮਹਾਰਾਜ ਨੇ ਸਾਨੂੰ ਸੋਹਣਾ ਸਰੂਪ ਦਿੱਤਾ, ਬਾਣਾ ਦਿੱਤਾ, ਜ਼ਿੰਦਗੀ ਦੇ ਆਦਰਸ਼ ਦਿੱਤੇ, ਅਸੂਲ ਦਿੱਤੇ। ਤੇ ਉਹ ਸਿੱਖ ਪੁੱਛਦਾ ਜੀ ਜਿਊਣਾ ਕਿੱਦਾਂ? ਬੜਾ ਹੀ ਅਹਿਮ ਸਵਾਲ ਜਿੱਥੇ ਆਪਾਂ ਗੱਲ ਕਰ ਰਹੇ ਸੀ। ਮਹਾਰਾਜ ਇੱਦਾਂ ਹੀ ਬਿਰਾਜਮਾਨ ਸਨ। ਸਤਿਗੁਰੂ ਜੀ ਨੇ ਨਾ ਤਿੰਨ ਬਰਤਨ, ਤਵਾਰੀਖ ਗੁਰੂ ਖਾਲਸਾ ਚ ਗਿਆਨੀ ਗਿਆਨ ਸਿੰਘ ਜ਼ਿਕਰ ਕਰਦੇ ਆ। ਕਹਿੰਦੇ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਕਿਹਾ ਜਲ ਲੈ ਕੇ ਆਓ, ਤਿੰਨ ਬਾਟੇ ਲੈ ਆਓ। ਉਹਨਾਂ ਨੇ ਕਿਹਾ ਸੱਤ ਬਚਨ। ਹੁਣ ਮਹਾਰਾਜ ਵਾਸਤੇ ਜਲ ਲਿਆਣਾ ਸੀ, ਬੜੀ ਚੰਗੀ ਤਰ੍ਹਾਂ ਹੱਥ ਸਾਫ਼ ਕੀਤੇ, ਬਰਤਨ ਸਾਫ਼ ਕੀਤੇ, ਸਵੱਛ ਜਲ, ਪਤਾ ਨਹੀਂ ਛਕਣਾ ਮਹਾਰਾਜ ਨੇ ਕੀ ਕਰਨਾ। ਗੁਰੂ ਸਾਹਿਬ ਕੋਲ ਲਿਆ ਕੇ ਰੱਖੇ। ਗੁਰੂ ਸਾਹਿਬ ਜੀ ਦੇ ਕੋਲ ਉੱਥੇ Amrit Sanchar ਹੁੰਦਾ ਸੀ ਰੋਜ਼, ਪਤਾਸੇ ਸੀ, ਮਹਾਰਾਜ ਨੇ ਪਤਾਸੇ ਦੀ ਦੋ ਮੁੱਠਾਂ ਪਾ ਦਿੱਤੀਆਂ।
ਉੱਥੇ ਪਹਾੜੀ ਇਲਾਕਾ ਹੈ ਅਨੰਦਪੁਰ ਸਾਹਿਬ, ਦੋ ਪੱਥਰ ਚੁੱਕੇ, ਨਿੱਕੇ ਨਿੱਕੇ ਪੱਥਰ ਪਾ ਦਿੱਤੇ ਇੱਕ ਬਾਟੇ 'ਚ, ਇੱਕ ਬਾਟੇ 'ਚ ਕੋਈ ਦੋ ਚਾਰ ਮਿੱਟੀ ਦੀਆਂ ਢੀਮਾਂ ਚੁੱਕੀਆਂ, ਉਹ ਪਾ ਦਿੱਤੀਆਂ। ਦੋ ਘੜੀਆਂ ਤਿੰਨ ਘੜੀਆਂ ਬੀਤ ਗਈਆਂ ਤੇ ਜਿਹਨੇ ਸਿੱਖ ਨੇ ਸਵਾਲ ਕੀਤਾ ਸੀ ਨਾ, ਕਹਿੰਦਾ ਮਹਾਰਾਜ ਜੀ ਮੈਂ ਬੇਨਤੀ ਕੀਤੀ ਸੀ, ਮੈਨੂੰ ਜਵਾਬ ਨਹੀਂ ਮਿਲਿਆ। ਮਹਾਰਾਜ ਕਹਿਣ ਲੱਗੇ, ਇਸ਼ਾਰਾ ਕਰਕੇ ਉਹ ਬਰਤਨਾਂ ਵੱਲ, ਕਹਿੰਦੇ ਤੇਰੇ ਸਵਾਲ ਦਾ ਜਵਾਬ ਹੈ। ਹੁਣ ਸਿੱਖ ਕਹਿੰਦਾ ਜੀ ਸਮਝ ਨਹੀਂ ਆਈ, ਇੱਕ ਪਾਣੀ 'ਚ ਪਤਾਸੇ ਸੀ, ਇੱਕ 'ਚ ਪੱਥਰ ਸੀ, ਇੱਕ ਪਾਣੀ 'ਚ ਮਿੱਟੀ ਸੀ। ਬਾਕੀ ਸੰਗਤ ਨੇ ਵੀ ਕਿਹਾ ਮਹਾਰਾਜ ਜੀ ਸਵਾਲ ਸਾਡੇ ਸਾਰਿਆਂ ਦੇ ਭਲੇ ਵਾਲਾ ਹੈ ਤੇ ਸਾਨੂੰ ਵਿਸਥਾਰ ਨਾਲ ਜਵਾਬ ਦੇ ਦਿਓ। ਜੋ ਗੁਰੂ ਸਾਹਿਬ ਨੇ ਜਵਾਬ ਦਿੱਤਾ ਨਾ, ਇਹ ਸਿੱਖ ਦੀ ਜ਼ਿੰਦਗੀ ਦੀ ਘਾੜਤ ਹੈ, ਇਹਨੂੰ ਸਮਝੀਏ। ਮਹਾਰਾਜ ਨੇ ਪਹਿਲਾ ਪੱਥਰ ਜਿਹੜਾ ਸੀ, ਇੱਕ ਪੱਥਰ ਉਹ ਬਰਤਨ ਜਿਹੜਾ ਸੀ ਪਾਣੀ ਦਾ, ਜਿਹਦੇ 'ਚ ਮਿੱਟੀ ਦੀਆਂ ਢੀਮਾਂ ਪਈਆਂ ਸੀ, ਉਹ ਸਾਹਮਣੇ ਕੀਤਾ, ਮਿੱਟੀ ਖੁਰ ਗਈ ਸੀ ਤੇ ਜਿਹੜਾ ਸਾਫ਼ ਸੁਥਰਾ ਉੱਜਲ ਨਿਰਮਲ ਜਲ ਸੀ ਨਾ ਜੀ, ਮਿੱਟੀ ਖੁਰ ਗਈ ਤੇ ਪਾਣੀ ਚਿੱਕੜ ਬਣ ਗਿਆ, ਪਾਣੀ ਸਾਫ਼ ਨਹੀਂ ਰਿਹਾ। ਹੁਣ ਉਹ ਪਾਣੀ ਜੇ ਸਾਫ਼ ਹੁੰਦਾ ਤੇ ਕੱਪੜੇ ਦੀ ਮੈਲ ਲਾਹ ਸਕਦਾ ਸੀ, ਹੱਥ ਦੀ ਮੈਲ ਲਾਹ ਸਕਦਾ ਸੀ। ਜਦੋਂ ਉਹਦੇ 'ਚ ਮਿੱਟੀ ਘੁਲ ਗਈ, ਉਹ ਹੁਣ ਉਹ ਆਪ ਮੈਲਾ ਹੋ ਗਿਆ। ਹੁਣ ਉਹ ਪਏਗਾ ਤੇ ਕੱਪੜੇ ਗੰਦੇ ਕਰ ਦੇਗਾ, ਹੱਥ ਗੰਦੇ ਕਰ ਦੇਗਾ। ਗੁਰੂ ਸਾਹਿਬ ਜੀ ਕਹਿੰਦੇ ਵੀ ਕੁਝ ਲੋਕ ਇਸ ਤਰ੍ਹਾਂ ਦੀ ਸੋਚਦੇ ਹੁੰਦੇ ਆ ਕਿ ਜਦੋਂ ਮਾਨਸਿਕਤਾ ਗੰਦੀ ਹੋਵੇ ਤੇ ਉਹ ਉਜਲੇ ਥਾਂ ਤੇ ਜਾ ਕੇ, ਜਿਵੇਂ ਪਾਣੀ ਉਜਲਾ ਸੀ, ਮਿੱਟੀ ਮੈਲੀ ਸੀ, ਇਹਨੇ ਪਾਣੀ ਨੂੰ ਵੀ ਗੰਦਲਿਆਂ ਕਰ ਦਿੱਤਾ। ਸੋਚ ਮੈਲੀ ਹੋਵੇ ਤੇ ਉਜਲੇ ਥਾਂ ਨੂੰ ਵੀ ਮੈਲਿਆਂ ਕਰ ਦਿੰਦੇ ਆ। ਦੂਸਰਾ ਬਰਤਨ ਦਿਖਾਇਆ ਜਿਹਦੇ 'ਚ ਪੱਥਰ ਪਾਏ ਸੀ। ਉਹ ਪੱਥਰ ਜਦੋਂ ਬਾਹਰ ਕੱਢਿਆ, ਪੱਥਰ 'ਚੋਂ ਪਾਣੀ ਦੀਆਂ ਬੂੰਦਾਂ ਟਪਕ ਰਹੀਆਂ ਨੇ, ਥੱਲੇ ਚੋ ਰਹੀਆਂ ਨੇ ਬੂੰਦਾਂ। ਮਹਾਰਾਜ ਨੇ ਸੰਗਤ ਨੂੰ ਦਿਖਾਇਆ ਵੀ ਉਹ ਪੱਥਰ ਭਿੱਜਿਆ ਹੋਇਆ, ਇੰਨਾ ਭਿੱਜਿਆ ਹੋਇਆ ਵੀ ਟਪ ਟਪ ਕਰਕੇ ਪਾਣੀ ਦੀਆਂ ਬੂੰਦਾਂ ਚੋ ਰਹੀਆਂ, ਪੂਰੀ ਤਰ੍ਹਾਂ ਭਿੱਜਿਆ। ਤੇ ਗੁਰੂ ਸਾਹਿਬ ਪੁੱਛਦੇ ਆ, ਕਹਿੰਦੇ ਵੀ ਇਹ ਪੱਥਰ ਜਿਹੜਾ ਬਾਹਰੋਂ ਭਿੱਜਿਆ, ਚੋਂਦਾ ਪਿਆ ਪਾਣੀ, ਕੀ ਅੰਦਰੋਂ ਵੀ ਭਿੱਜਿਆ ਹੋਏਗਾ? ਕੁਦਰਤੀ ਹੈ, ਸਭ ਨੇ ਕਿਹਾ ਨਹੀਂ ਜੀ ਅੰਦਰੋਂ ਨਹੀਂ ਭਿੱਜਿਆ ਹੋਏਗਾ। ਮਹਾਰਾਜ ਕਹਿੰਦੇ ਕੁਝ ਮਾਨਸਿਕਤਾ ਇਦਾਂ ਦੀ ਵੀ ਹੁੰਦੀ ਹੈ ਕਿ ਬਾਹਰੋਂ ਤੇ ਭਿੱਜੀ ਹੋਈ ਹੈ, ਝੂਮ ਰਹੀ ਹੈ, ਬੜੇ ਹੈ ਨਾ ਅੰਦਾਜ਼, ਆਵਾਜ਼, ਰਸ ਬੜਾ ਆ ਰਿਹਾ, ਅਸੀਂ ਬੜਾ ਨਜ਼ਾਰਾ ਲੈ ਰਹੇ ਹਾਂ ਪੂਰਾ, ਪਰ ਪੱਥਰ ਵਾਂਗ ਅੰਦਰੋਂ ਇੰਨੇ ਕਠੋਰ ਆ, ਬਾਹਰੋਂ ਹੀ ਭਿੱਜੇ ਆ, ਅੰਦਰ ਕੋਈ ਅਸਰ ਨਹੀਂ ਹੋਇਆ।
ਫਿਰ ਕਲਗੀਧਰ ਪਾਤਸ਼ਾਹ ਅੱਗੇ ਜਿਹੜਾ ਸਵਾਲ ਸੀ ਕਿ ਕਿਵੇਂ ਜਿਊਣਾ, ਤੇ ਸਤਿਗੁਰ ਜੀ ਨੇ ਤੀਸਰਾ ਬਰਤਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਗਤ ਨੂੰ ਦਿਖਾਇਆ। ਇਸ ਬਰਤਨ 'ਚ ਪਤਾਸੇ ਪਾਏ ਸੀ, ਪਤਾਸੇ ਖੁਰ ਗਏ ਆ, ਪਤਾਸੇ ਪਾਣੀ 'ਚ ਘੁਲ ਗਏ ਨੇ, ਪਤਾਸਿਆਂ ਨੇ ਆਪਣਾ ਵਜੂਦ ਖਤਮ ਕਰ ਦਿੱਤਾ, ਆਪਣੀ ਹੋਂਦ ਖਤਮ ਕਰ ਦਿੱਤੀ ਹੈ। ਤੇ ਬਦਲਾਅ ਕੀ ਆਇਆ, ਫਰਕ ਕੀ ਪਿਆ ਕਿ ਜਿਹੜਾ ਪਾਣੀ ਫਿੱਕਾ ਸੀ ਨਾ, ਉਹ ਮਿੱਠਾ ਹੋ ਗਿਆ। ਗੁਰੂ ਸਾਹਿਬ ਨੇ ਦੱਸਿਆ, ਕਹਿੰਦੇ ਸਿੱਖ ਨੇ ਇਦਾਂ ਜਿਊਣਾ, ਜਿਵੇਂ ਪਤਾਸਿਆਂ ਨੇ ਆਪਣੀ ਹੋਂਦ ਹਸਤੀ ਮਿਟਾ ਦਿੱਤੀ ਤੇ ਆਪਾ ਮਿਟਾ ਕੇ ਆਲੇ ਦੁਆਲੇ ਨੂੰ ਜਿਹਦੇ ਵਿੱਚ ਉਹ ਟਿਕੇ ਉਹਨੂੰ ਮਿੱਠਿਆਂ ਕਰ ਦਿੱਤਾ, ਰਸ ਘੋਲ ਦਿੱਤਾ, ਇਦਾਂ ਸਿੱਖ ਨੇ ਜਿਊਣਾ, ਆਪਣੀ ਹੋਂਦ ਜਣਾ ਕੇ ਨਹੀਂ, ਆਪਾ ਮਿਟਾ ਕੇ। ਸਿੱਖਾਂ ਦਾ ਮਨ ਨੀਵਾਂ, ਗੁਰਸਿੱਖੀ ਦੀ ਇਹ ਨਿਸ਼ਾਨੀ। ਆਪਾਂ ਗੱਲ ਕੀਤੀ ਸੀ, ਮਹਾਰਾਜ ਨੇ ਸੋਝੀ ਦਿੱਤੀ। ਹਉਮੈ ਵਾਲੇ ਨਹੀਂ ਬਣਾਇਆ ਸਤਿਗੁਰੂ ਜੀ ਨੇ। ਜੇ ਇੰਨਾ ਬਲ ਦਿੱਤਾ, ਇੰਨਾ ਤਾਣ ਦਿੱਤਾ, ਇੰਨੀ ਸੱਤਿਆ ਦਿੱਤੀ ਕਿ 1.25 ਲੱਖ ਸੇ ਇੱਕ ਲੜਾਊਂ, ਇੰਨੀ ਹਿੰਮਤ ਦਿੱਤੀ, ਹੱਥ ਵਿੱਚ ਸ਼ਸਤਰ ਦਿੱਤੇ, ਤੇ ਬਹੁਤੀ ਵਾਰੀ ਕੀ ਹੋਇਆ, ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਤਾਕਤ ਆਈ ਉਹ ਹੰਕਾਰੀ ਹੋ ਗਏ, ਉਹ ਜ਼ਾਲਮ ਹੋ ਗਏ, ਕਰੂਰ ਹੋ ਗਏ, ਅਤਿਆਚਾਰੀ ਹੋ ਗਏ। ਪਰ ਸਤਿਗੁਰੂ ਜੀ ਨੇ ਨਾਲ ਪਤਾਸਿਆਂ ਦੀ ਮਿਠਾਸ ਦਿੱਤੀ, ਹੰਕਾਰ ਨਹੀਂ ਆਉਣ ਦਿੱਤਾ ਜੀ। ਸਿੱਖ ਦੀ ਘਾੜਤ ਘੜਦਿਆਂ ਇਹ ਗੁਣ ਦਿੱਤਾ, ਬਾਣੀ ਦਾ ਰਸ ਹੋਵੇ ਸਿੱਖ ਦੀ ਜ਼ਿੰਦਗੀ 'ਚ, ਰਹਿਤ ਦੀ ਬੰਦਸ਼ ਹੋਵੇ ਸਿੱਖ ਦੀ ਜ਼ਿੰਦਗੀ 'ਚ।